ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ ਜੀਵਨ ਸਾਖੀ ਦੇ। ਹੁਣ ਤੁਸੀਂ ਸੁਣੋ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੀ ਜੀਵਨ ਸਾਖੀ ਦਾ ਭਾਗ ਪਹਿਲਾ। ਰਾਮ ਰਾਏ ਜੀ ਨੇ ਖੁਸ਼ੀ ਕਰਨੀ। ਡੇਰੇ ਆਣ ਕੇ ਰਾਮ ਰਾਏ ਜੀ ਨੇ ਬਹੁਤ ਖੁਸ਼ੀ ਕੀਤੀ ਕਿ ਮੇਰਾ ਕੰਮ ਹੋ ਜਾਵੇਗਾ, ਕਿਉਂਕਿ ਪਿਤਾ ਜੀ ਦੇ ਕਹੇ ਅਨੁਸਾਰ ਹਰਿਕ੍ਰਿਸ਼ਨ ਜੀ ਨੇ ਪਾਤਸ਼ਾਹ ਦੇ ਸਾਹਮਣੇ ਨਹੀਂ ਹੋਣਾ। ਇਸ ਕਰਕੇ ਪਾਤਸ਼ਾਹ ਨਾਲ ਵਿਰੋਧ ਪੈ ਜਾਣਾ ਹੈ। ਜੇਕਰ ਦਿੱਲੀ ਆ ਗਏ ਤਾਂ ਪਾਤਸ਼ਾਹ ਨਾਲ ਮਿਲਣਾ ਹੀ ਪਵੇਗਾ। ਪ੍ਰਤਿਗਿਆ ਟੁੱਟ ਜਾਵੇਗੀ। ਜੇਕਰ ਪ੍ਰਤਿਗਿਆ ਪਾਲੀ ਤਾਂ ਕੀਰਤਪੁਰ ਛੱਡ ਕਿਸੇ ਜੰਗਲਾਂ ਪਹਾੜਾਂ ਵਿੱਚ ਜਾ ਕੇ ਲੁਕਦੇ ਫਿਰਦੇ ਰਹਿਣਗੇ। ਪਾਤਸ਼ਾਹ ਨਾਲ ਲੜਾਈ ਤਾਂ ਕਰ ਹੀ ਨਹੀਂ ਸਕਦੇ, ਇਤਨੀ ਤਾਕਤ ਹੀ ਨਹੀਂ। ਦੇਖੋ ਹੁਣ ਕੀ ਬਣਦਾ ਹੈ। ਬਹਿਲੋਂ ਕੇ ਭਾਈ ਗੁਰਦਾਸ ਜੀ ਨੇ ਕਿਹਾ, ਮਹਾਰਾਜ, ਇਹ ਨਾ ਕਹੋ, ਕਿਉਂਕਿ ਗੁਰੂ ਘਰ ਅੱਗੇ ਪਾਤਸ਼ਾਹ ਦੀ ਕੀ ਤਾਕਤ ਹੈ ਅੜ ਸਕੇ। ਕੀ ਆਪ ਇੱਕੋ ਨਿਗਾਹ ਨਾਲ ਪਾਤਸ਼ਾਹ ਨੂੰ ਤਬਾਹ ਨਹੀਂ ਕਰ ਸਕਦੇ? ਉਹਨਾਂ ਨੂੰ ਤਾਂ ਬੇਅੰਤ ਸ਼ਕਤੀ ਪ੍ਰਾਪਤ ਹੈ। ਉਹ ਚਾਹਣ ਤਾਂ ਇੱਕ ਕੰਗਾਲ ਨੂੰ ਦਿੱਲੀ ਦੇ ਤਖਤ ਤੇ ਬਿਠਾ ਸਕਦੇ ਹਨ। ਉਂਝ ਦੇਖੋ ਕੀ ਖੇਲ ਵਰਤਦੀ ਹੈ, ਮਗਰ ਆਪ ਖਿਮਾ ਕਰੋ, ਮਿਲ ਕੇ ਵਰਤੋ। ਰਾਮ ਰਾਏ ਜੀ ਚੁੱਪ ਕਰ ਰਹੇ, ਮਗਰ ਮਨ ਦੀ ਈਰਖਾ ਨਾ ਗਵਾਈ। ਰਾਜਾ ਜੈ ਸਿੰਘ ਸਵਾਈ ਨੇ ਸ੍ਰੀ ਹਰਿਕ੍ਰਿਸ਼ਨ ਜੀ ਪਾਸ ਆਪਣਾ ਵਜ਼ੀਰ ਭੇਜਣਾ। ਅਗਲੇ ਭਲਕ ਰਾਜਾ ਜੈ ਸਿੰਘ ਨੇ ਪਾਤਸ਼ਾਹ ਪਾਸੋਂ ਬੜੀ ਨਰਮੀ ਅਰ ਬੇਨਤੀ ਦੀ ਚਿੱਠੀ ਲਿਖਵਾ ਕੇ ਨਾਲ ਹੀ ਆਪ ਚਿੱਠੀ ਲਿਖ ਕੇ ਵਜ਼ੀਰ ਦੇ ਹੱਥ ਦਿੱਤੀ ਔਰ ਆਖਿਆ, ਬੜੇ ਦੀਨ ਹੋ ਕੇ ਸ੍ਰੀ ਗੁਰੂ ਜੀ ਅੱਗੇ ਬੇਨਤੀਆਂ ਕਰਨੀਆਂ ਤੇ ਪ੍ਰਸੰਨ ਕਰਕੇ ਨਾਲ ਲੈ ਆਉਣਾ। ਗੁਰੂ ਜੀ ਵਾਸਤੇ ਸੁਨਹਿਰੀ ਸਾਜ ਵਾਲਾ ਸੁੰਦਰ ਹਾਥੀ ਨਾਲ ਦਿੱਤਾ। ਵਜ਼ੀਰ ਕੁਝ ਕੁ ਰਾਜਸੀ ਸਮਾਜ ਨਾਲ ਕੀਰਤਪੁਰ ਨੂੰ ਤੁਰਿਆ। ਰਸਤੇ ਵਿੱਚ ਗੁਰੂ ਜੀ ਦੀ ਆਰਾਧਨਾ ਕਰਦਾ ਹੋਇਆ ਤੁਰਦਾ ਤੁਰਦਾ ਕੀਰਤਪੁਰ ਪੁੱਜਾ। ਸ਼ਹਿਰ ਤੋਂ ਬਾਹਰ ਡੇਰਾ ਕਰਕੇ ਗੁਰੂ ਜੀ ਪਾਸ ਸੁਨੇਹਾ ਘੱਲਿਆ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਰਸਦ ਪਹੁੰਚਾ ਦਿੱਤੀ। ਹੋਰ ਸੇਵਾ ਵਾਸਤੇ ਸਿੱਖ ਭੇਜ ਦਿੱਤਾ ਤੇ ਕਿਹਾ, ਆਪ ਰਾਤ ਆਰਾਮ ਕਰੋ, ਕੱਲ੍ਹ ਪਿਛਲੇ ਪਹਿਰ ਦੀਵਾਨ ਦੇ ਸਮੇਂ ਅਸੀਂ ਆਪ ਨੂੰ ਸਦਵਾਵਾਂਗੇ। ਗੁਰੂ ਜੀ ਨੇ ਸਵੇਰ ਦਾ ਦੀਵਾਨ ਸਜਾ ਕੇ ਫਰਸ਼ ਫੁਰਸ਼ ਚੰਗੀ ਤਰ੍ਹਾਂ ਠੀਕ ਕਰਨ ਦਾ ਹੁਕਮ ਦਿੱਤਾ। ਫਿਰ ਪਿਛਲੇ ਪਹਿਰ ਭਰ ਕੇ ਦੀਵਾਨ ਕੀਤਾ। ਸੇਵਕ ਨੂੰ ਭੇਜ ਕੇ ਵਜ਼ੀਰ ਸਦਵਾਇਆ। ਵਜ਼ੀਰ ਜੀ ਨੇ ਆਣ ਕੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਚਰਨਾਂ ਤੇ ਸਿਰ ਰੱਖਿਆ। ਦੀਨ ਹੋ ਕੇ ਪਾਸ ਬੈਠਾ, ਸੁੱਖ ਸਾਂਦ ਪੁੱਛੀ। ਪਾਤਸ਼ਾਹ ਤੋਂ ਤੇ ਰਾਜਾ ਜੀ ਦੀ ਪੱਤਰਕਾ ਗੁਰੂ ਜੀ ਅੱਗੇ ਰੱਖੀ। ਬੜੀ ਨਿਮਰਤਾ ਭਰੀ ਬੇਨਤੀ ਨਾਲ ਅਰਜ਼ ਕੀਤੀ ਕਿ ਸਤਿਗੁਰੂ, ਆਪ ਦਿੱਲੀ ਦੀ ਸੰਗਤ ਨੂੰ ਦਰਸ਼ਨ ਦੇ ਕੇ ਤਾਰਨਾ ਕਰੋ। ਰਾਜਾ ਜੈ ਸਿੰਘ ਸਵਾਈ ਆਪ ਦੇ ਦਰਸ਼ਨ ਨੂੰ ਲੋਚਦਾ ਹੈ। ਗੁਰੂ ਜੀ ਉਸ ਦੀਆਂ ਬਹੁਤ ਬੇਨਤੀਆਂ ਸੁਣ ਕੇ ਕਹਿਣ ਲੱਗੇ, ਰਾਤ ਆਰਾਮ ਕਰੋ, ਸਵੇਰੇ ਜੋ ਕਰਤਾਰ ਦਾ ਹੁਕਮ ਹੋਵੇਗਾ ਕੀਤਾ ਜਾਵੇਗਾ। ਗੁਰੂ ਜੀ ਨੇ ਦਿੱਲੀ ਨੂੰ ਤੁਰਨਾ। ਅਗਲੇ ਭਲਕ ਗੁਰੂ ਜੀ ਦੇ ਦੀਵਾਨ ਵਿੱਚ ਵਜ਼ੀਰ ਨੇ ਫਿਰ ਆਣ ਕੇ ਬੇਨਤੀ ਕੀਤੀ। ਗੁਰੂ ਜੀ ਬੋਲੇ, ਸਾਡਾ ਪ੍ਰਣ ਹੈ, ਨਾ ਹੀ ਅਸੀਂ ਪਾਤਸ਼ਾਹ ਦੇ ਮੱਥੇ ਲੱਗਣਾ ਹੈ ਤੇ ਨਾ ਹੀ ਅਸੀਂ ਆਪਣਾ ਦਰਸ਼ਨ ਦੇਣਾ ਹੈ। ਬਾਕੀ ਰਾਜਾ ਜੈ ਸਿੰਘ ਦੇ ਪ੍ਰੇਮ ਦੀ ਖਿੱਚ ਸਾਨੂੰ ਲੱਗ ਰਹੀ ਹੈ। ਅੱਛਾ, ਤਿਆਰੀ ਕਰੋ। ਵਜ਼ੀਰ ਨੇ ਪ੍ਰਸੰਨ ਹੋ ਕੇ ਨਮਸਕਾਰ ਕੀਤੀ, ਤਿਆਰੀ ਕਰਨੀ ਸ਼ੁਰੂ ਕੀਤੀ। ਉਵੇਂ ਹੀ ਇੱਕ ਸਿੱਖ ਨੇ ਆਣ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਸੰਗਤ ਆ ਰਹੀ ਹੈ, ਆਪ ਨੇ ਰਹਿ ਕੇ ਦਰਸ਼ਨ ਦੇਣਾ। ਪਿਛਲੇ ਪਹਿਰ ਸੰਗਤ ਨੇ ਆਣ ਕੇ ਭੇਟਾ ਧਰੀਆਂ। ਗੁਰੂ ਜੀ ਨੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਦਾ ਵਰ ਦਿੱਤਾ। ਜਦ ਅਗਲੇ ਭਲਕ ਫਿਰ ਤਿਆਰ ਹੋਏ ਤਾਂ ਇੱਕ ਸਿੱਖ ਨੇ ਆਣ ਕੇ ਫਿਰ ਅਰਜ਼ ਕੀਤੀ, ਸੱਚੇ ਪਾਤਸ਼ਾਹ, ਫਲਾਣੇ ਦੇਸ਼ ਦੀ ਸੰਗਤ ਆ ਰਹੀ ਹੈ, ਮੈਨੂੰ ਉਹਨਾਂ ਅੱਗੇ ਭੇਜਿਆ ਹੈ। ਮੂਲ ਕੀ ਇਹ ਇਸ ਤਰ੍ਹਾਂ ਹੀ 10 ਦਿਨ ਬੀਤ ਗਏ। ਵਜ਼ੀਰ ਦੇਖ ਕੇ ਅਚਰਜ ਹੋਵੇ ਕਿ ਗੁਰੂ ਜੀ ਦਾ ਬੜਾ ਪ੍ਰਤਾਪ ਹੈ। ਅੰਤ ਗੁਰੂ ਜੀ ਸਮਾਜ ਨੂੰ ਨਾਲ ਲੈ ਕੇ ਵਜ਼ੀਰ ਦੇ ਨਾਲ ਤੁਰ ਪਏ। ਪਹਿਲੀ ਮੰਜ਼ਲ ਤੇ ਡੇਰਾ ਕੀਤਾ ਤਾਂ ਇੱਕ ਸਿੱਖ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕਾਬਲ ਦੀ ਸੰਗਤ ਆ ਰਹੀ ਹੈ, ਅਜੇ 10 ਕੋਹ ਤੇ ਹੈ। ਗੁਰੂ ਜੀ ਨੇ ਦਰਸ਼ਨ ਦੇਣ ਦੀ ਖਾਤਰ ਉੱਥੇ 2 ਦਿਨ ਡੇਰਾ ਰੱਖਿਆ। ਫਿਰ ਸਭ ਨੂੰ ਦਰਸ਼ਨ ਦੇ ਕੇ ਨਿਹਾਲ ਕਰਕੇ ਵਿਦਾ ਕੀਤਾ। ਤੀਸਰੇ ਦਿਨ ਫਿਰ ਅੱਗੇ ਨੂੰ ਤੁਰੇ, ਪੰਜੋਖਰੇ ਗ੍ਰਾਮ ਪੁੱਜੇ, ਡੇਰਾ ਕੀਤਾ। ਇੱਕ ਸਿੱਖ ਛੇਤੀ ਛੇਤੀ ਤੁਰਦਾ ਹੋਇਆ ਨਮਸਕਾਰ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਲੰਮੇ ਦੇਸ਼ ਦੀ ਸੰਗਤ ਆ ਰਹੀ ਹੈ, ਸੋ ਪਰਸੋਂ ਇੱਥੇ ਪੁੱਜੇਗੀ, ਆਪ ਦਰਸ਼ਨ ਦੇ ਕੇ ਜਾਣਾ। ਗੁਰੂ ਜੀ ਬੇਨਤੀ ਮੰਨ ਕੇ ਠਹਿਰ ਗਏ। ਸੰਗਤ ਆਈ, ਭੇਟਾ ਰੱਖ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਸਭ ਨੂੰ ਯਥਾ ਯੋਗ ਉਪਦੇਸ਼ ਦੇ ਕੇ ਸਿਰੋਪਾਉ ਦਿੱਤੇ, ਕਾਮਨਾ ਪੂਰੀਆਂ ਹੋਣ ਦਾ ਵਰ ਦੇ ਕੇ ਵਿਦਿਆ ਕੀਤਾ। ਜਦ ਅਗਲੇ ਭਲਕ ਫਿਰ ਤਿਆਰੀ ਕੀਤੀ ਤਾਂ ਸੁਨੇਹਾ ਆਇਆ, ਮਹਾਰਾਜ, ਸੰਗਤ ਆ ਰਹੀ ਹੈ। ਵਜ਼ੀਰ ਨੇ ਦੀਨ ਹੋ ਕਰਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਸ ਤਰ੍ਹਾਂ ਤਾਂ ਅਸੀਂ ਕਈਆਂ ਮਹੀਨਿਆਂ ਵਿੱਚ ਵੀ ਦਿੱਲੀ ਨਹੀਂ ਪੁੱਜਾਂਗੇ। ਸੰਗਤਾਂ ਬੇਅੰਤ ਆਉਂਦੀਆਂ ਹਨ, ਕੋਈ ਅਜਿਹਾ ਉਪਾਅ ਕਰੋ ਜੋ ਛੇਤੀ ਪੁੱਜੀਏ। ਗੁਰੂ ਜੀ ਨੇ ਮੁਸਕਰਾ ਕੇ ਆਖਿਆ, ਲਓ ਹੁਣੇ ਹੀ ਕਰ ਦਿੰਦੇ ਹਾਂ। ਪਾਸ ਹੀ ਇੱਕ ਰੇਤਲਾ ਟਿੱਬਾ ਸੀ। ਗੁਰੂ ਜੀ ਉੱਠ ਕੇ ਉਸ ਉੱਤੇ ਜਾ ਚੜ੍ਹੇ। ਹੱਥਾਂ ਨਾਲ ਰੇਤ ਇਕੱਠੀ ਕਰਕੇ ਇੱਕ ਉੱਚੇ ਜਿਹੇ ਥੜਾ ਬਣਾ ਦਿੱਤਾ। ਹੁਕਮ ਦਿੱਤਾ ਕਿ ਇੱਥੇ ਫਰਸ਼ ਕਰਕੇ ਇੱਕ ਨਿਸ਼ਾਨ ਗੱਡ ਦਿਓ, ਕੁਝ ਕੁ ਮਸੰਦ ਸਿੱਖ ਇੱਥੇ ਡੇਰਾ ਲਾ ਲੈਣ, ਜੋ ਸੰਗਤ ਆਵੇ ਸਭ ਨੂੰ ਸਾਡਾ ਹੁਕਮ ਸੁਣਾ ਦਿਓ ਕਿ ਜੋ ਕਾਰ ਭੇਟ ਲਿਆਏ ਹੋ ਸਭ ਇੱਥੇ ਹੀ ਅਰਪਣ ਕਰ ਦਿਓ ਤੇ ਗੁਰੂ ਘਰ ਵੱਲੋਂ ਸਭ ਦੀਆਂ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਇਸ ਤੋਂ ਅੱਗੇ ਸਾਡੇ ਮਗਰ ਕੋਈ ਪੈਰ ਨਾ ਚੁੱਕੇ। ਗੁਰੂ ਜੀ ਦੇ ਹੁਕਮ ਨਾਲ ਨਿਸ਼ਾਨ ਗੱਡਿਆ ਗਿਆ, ਤੰਬੂ ਲਗਾਏ ਗਏ, ਫਰਸ਼ ਕਰਕੇ ਮਸੰਦਾਂ ਨੇ ਡੇਰਾ ਲਗਾ ਲਿਆ। ਗੁਰੂ ਜੀ ਅੱਗੇ ਨੂੰ ਤੁਰ ਪਏ। ਜਿਹੜੀਆਂ ਸੰਗਤਾਂ ਆਈਆਂ, ਗੁਰੂ ਜੀ ਦਾ ਹੁਕਮ ਸੁਣ ਕੇ ਉੱਥੋਂ ਹੀ ਮੱਥਾ ਟੇਕ ਕੇ ਪਿੱਛੇ ਨੂੰ ਮੁੜ ਜਾਂਦੀਆਂ ਰਹੀਆਂ। ਗੁਰੂ ਜੀ ਨੇ ਮੂਰਖ ਝੀਵਰ ਪਾਸੋਂ ਵਿਦਵਾਨ ਪੰਡਤ ਨਾਲ ਸ਼ਾਸਤਰ ਅਰਥ ਕਰਵਾਉਣੇ। ਇੱਕ ਨਗਰ ਵਿੱਚ ਪੁੱਜੇ ਤਾਂ ਉੱਥੇ ਡੇਰਾ ਕਰ ਦਿੱਤਾ, ਸ਼ਾਹੀ ਸਮਾਜ ਲੱਗ ਗਿਆ, ਨੌਬਤਾਂ ਵੱਜਣ ਲੱਗੀਆਂ। ਧੂਮ-ਧਾਮ ਦੀ ਰੌਣਕ ਦੇਖਣ ਲਈ ਨਗਰ ਦੇ ਸਭ ਲੋਕ ਆਣ ਇਕੱਠੇ ਹੋਏ, ਜਿਨ੍ਹਾਂ ਵਿੱਚ ਇੱਕ ਵਿਦਵਾਨ ਪੰਡਤ ਜੋ ਨਗਰ ਵਿੱਚ ਮੰਨਿਆ ਤੰਨਿਆ ਤੇ ਦੂਰ-ਦੂਰ ਤੱਕ ਪ੍ਰਸਿੱਧ ਸੀ, ਉਸਨੇ ਹਾਥੀ ਘੋੜੇ ਝੂਲਦੇ ਦੇਖ-ਦੇਖ ਕੇ ਪੁੱਛਿਆ, ਇਹ ਕਿਸ ਦਾ ਡੇਰਾ ਉਤਰਿਆ ਹੈ? ਇਹਨਾਂ ਦਾ ਕੀ ਨਾਮ ਹੈ? ਇੱਕ ਸਿੱਖ ਨੇ ਦੱਸਿਆ, ਇਹ ਡੇਰਾ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਹੈ, ਜੋ ਈਸ਼ਵਰ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਮਾਲਕ ਹਨ। ਪੰਡਤ ਸੁਣ ਕੇ ਕਹਿਣ ਲੱਗੇ, ਦੇਖੋ ਕਿੱਡਾ ਲੰਬਾ ਤੇ ਉੱਚਾ ਨਾਮ ਹੈ, ਨਾਲੇ ਸੁਭਾਏ ਇਮਾਨ ਪਦਵੀ ਨਾਲ ਗੁਰਪਦਵੀ, ਨਾਲੇ ਸ਼੍ਰੀ ਹਰਕ੍ਰਿਸ਼ਨ ਨਾਮ, ਨਾਲੇ ਅੱਠਵੀਂ ਪਾਤਸ਼ਾਹੀ ਈਸ਼ਵਰ ਅਵਤਾਰ, ਇਸ ਤਰ੍ਹਾਂ ਨਾਮ ਰਖਾਉਣਾ ਬਹੁਤ ਦੋਸ਼ ਹੈ। ਈਸ਼ਵਰ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਉਚਾਰੀ ਹੋਈ ਹੈ, ਜੇਕਰ ਇਹ ਵੀ ਈਸ਼ਵਰ ਅਵਤਾਰ ਹਨ ਤਾਂ ਮੈਨੂੰ ਅਰਥ ਕਰਕੇ ਹੀ ਦੱਸਣ। ਸਿੱਖ ਨੇ ਦੇਖਿਆ ਕਿ ਇਹ ਪੰਡਤ ਬੜੀ ਤਰਕ ਕਰਦਾ ਹੈ। ਪੰਡਤ ਨੇ ਆਖਿਆ, ਪੰਡਤ ਜੀ, ਤੁਸੀਂ ਅਜੇ ਗੁਰੂ ਜੀ ਦੀ ਮਹਿਮਾ ਨੂੰ ਨਹੀਂ ਦੇਖਿਆ। ਪੰਡਤ ਪੁੱਛਣ ਲੱਗਾ, ਕਿੰਨੀ ਕੁ ਉਮਰਾਂ ਦੇ ਹਨ? ਸਿੱਖ ਨੇ ਕਿਹਾ, ਕੋਈ 7-8 ਸਾਲ ਦੇ। ਪੰਡਤ ਖਿੜਖੜਾ ਕੇ ਹੱਸ ਪਿਆ, ਕਹਿਣ ਲੱਗਾ, 7-8 ਸਾਲ ਦੀ ਉਮਰ ਤੇ ਨਾਮ ਸ਼੍ਰੀ ਗੁਰੂ ਜੀ, ਮੈਨੂੰ ਦਰਸ਼ਨ ਤਾਂ ਕਰਾਓ। ਸਿੱਖ ਨੇ ਜਾ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਬਾਹਰ ਇੱਕ ਪੰਡਤ ਆਪ ਦੇ ਦਰਸ਼ਨ ਕੀਤਾ ਚਾਹੁੰਦਾ ਹੈ। ਗੁਰੂ ਜੀ ਨੇ ਕਿਹਾ, ਲੈ ਆਓ। ਜਦ ਪੰਡਤ ਕਨਾਤ ਦੇ ਅੰਦਰ ਗਿਆ ਤਾਂ ਅੱਗੇ ਸ਼ਾਹੀ ਫਰਸ਼ ਹੋਏ ਹੋਏ ਦੇਖ ਕੇ ਮੋਹਣੀ ਮੂਰਤ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਗੱਦੀ ਲਾ ਕੇ ਬੈਠੇ ਹੋਏ, ਉੱਪਰ ਦੋ ਚੌਰ ਫਿਰ ਰਹੇ ਸਨ। ਪੰਡਤ ਜੀ ਨੇ ਨਮਸਕਾਰ ਕੀਤੀ। ਗੁਰੂ ਜੀ ਮੁਸਕਰਾ ਕੇ ਬੋਲੇ, ਆਓ ਪੰਡਤ ਜੀ ਬੈਠੋ, ਦੱਸੋ ਕੀ ਸ਼ੰਕਾ ਕਰਦੇ ਹੋ? ਪੰਡਤ ਜੀ ਨੇ ਕਿਹਾ, ਆਪ ਦਾ ਨਾਮ ਬੜਾ ਉੱਚਾ ਸੁਣਿਆ ਹੈ, ਆਪ ਦੇ ਮਸਤਕ ਦਾ ਤੇਜ ਵੀ ਅਜਿਹਾ ਹੀ ਦੇਖਣ ਵਿੱਚ ਪ੍ਰਤੀਤ ਹੁੰਦਾ ਹੈ, ਮਗਰ ਮੈਨੂੰ ਸ਼੍ਰੀ ਗੀਤਾ ਜੀ ਦੇ ਅਰਥ ਸੁਣਾਓ।
ਸ੍ਰੀ ਗੁਰੂ ਜੀ ਬੋਲੇ, ਪੰਡਤ ਜੀ, ਅਸੀਂ ਤੁਹਾਨੂੰ ਅਰਥ ਸੁਣਾ ਦਿੰਦੇ ਹਾਂ, ਮਗਰ ਫਿਰ ਵੀ ਤੁਹਾਡੀ ਸ਼ੰਕਾ ਦੂਰ ਨਹੀਂ ਹੋਣੀ। ਤੁਸਾਂ ਇਹ ਖਿਆਲ ਕਰਨਾ ਹੈ ਕਿ ਅਮੀਰਾਂ ਦੇ ਪੁੱਤਰ ਪੜ੍ਹ ਜਾਂਦੇ ਹਨ, ਇਸ ਲਈ ਤੁਸੀਂ ਆਪਣੇ ਨਗਰ ਵਿੱਚੋਂ ਜਿਸ ਨੂੰ ਅਤਿਅੰਤ ਮੂਰਖ ਸਮਝਦੇ ਹੋ, ਉਸ ਨੂੰ ਲੈ ਆਓ, ਉਸ ਪਾਸੋਂ ਤੁਹਾਨੂੰ ਅਰਥ ਸੁਣਵਾ ਦਿੰਦੇ ਹਾਂ। ਪੰਡਤ ਹੋਰ ਵੀ ਹੈਰਾਨ ਹੋ ਗਿਆ ਤੇ ਮਨ ਵਿੱਚ ਉਮੰਗ ਉੱਠੀ, ਇਹ ਜ਼ਰੂਰ ਪਰਤਾਉਣਾ ਚਾਹੁੰਦਾ ਹੈ। ਪੰਡਤ ਜੀ ਉੱਠ ਕੇ ਨਗਰ ਨੂੰ ਗਏ। ਉੱਥੇ ਇੱਕ ਅਤਿਅੰਤ ਮੂਰਖ ਤੇ ਕੁਰੂਪ ਝੀਵਰ ਰਹਿੰਦਾ ਸੀ, ਜਿਸ ਪਾਸੋਂ ਗੱਲ ਵੀ ਪੂਰੀ ਤਰ੍ਹਾਂ ਨਹੀਂ ਸੀ ਨਿਕਲ ਸਕਦੀ। ਬੋਲਣ ਦਾ ਪਤਾ ਹੀ ਨਹੀਂ ਸੀ ਕਿਸ ਤਰ੍ਹਾਂ ਕੂਈਦਾ ਹੈ। ਉਸ ਝੀਵਰ ਨੂੰ ਬਾਹੋਂ ਫੜ ਕੇ ਪੰਡਤ ਜੀ ਲੈ ਆਏ। ਗੁਰੂ ਜੀ ਨੇ ਦੋਨਾਂ ਨੂੰ ਬਿਠਾ ਲਿਆ। ਝੀਵਰ ਵੱਲ ਕਿਰਪਾ ਦ੍ਰਿਸ਼ਟੀ ਕਰਕੇ ਆਖਿਆ, ਬਈ ਇਹਨਾਂ ਪੰਡਤ ਹੋਰਾਂ ਨੂੰ ਗੀਤਾ ਦੇ ਅਰਥ ਕਰਕੇ ਸੁਣਾਓ, ਹੋਰ ਵੀ ਜੋ ਜੋ ਸ਼ਾਸਤਰ ਕਰਨ ਉਹਨਾਂ ਦਾ ਜਵਾਬ ਦੇ। ਉਸੇ ਵੇਲੇ ਝੀਵਰ 14 ਵਿੱਦਿਆ ਦਾ ਗਿਆਤਾ ਹੋ ਗਿਆ। ਝੀਵਰ ਨੇ ਸੰਸਕ੍ਰਿਤੀ ਵਿੱਚ ਕਿਹਾ, ਪੰਡਤ ਜੀ, ਕਰੋ ਪ੍ਰਸ਼ਨ। ਪੰਡਤ ਹੋਰੀਂ ਇਹ ਸੁਣਦੇ ਹੀ ਅਚਰਜ ਰਹਿ ਗਏ। ਫਿਰ ਚਮਤਕਾਰਾਂ ਦੇਖਣ ਦੀ ਖਾਹਸ਼ ਤੇ ਦੋ ਤਿੰਨ ਸ਼ਲੋਕ ਗੀਤਾ ਦੇ ਉਚਾਰੇ। ਝੀਵਰ ਨੇ ਯਥਾਰਥ ਅਰਥ ਕਰਕੇ ਸੁਣਾਏ। ਘੜੀ ਕੁ ਭਰ ਚੰਗੇ ਉੱਤਰ ਪ੍ਰਸ਼ਨ ਹੁੰਦੇ ਰਹੇ। ਅੰਤ ਪੰਡਤ ਹੋਰੀਂ ਹਾਰ ਗਏ। ਉਸੇ ਵੇਲੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਗਲ ਤੋਂ ਜੰਜੂ ਲੁਹਾ ਕੇ ਪਛਾੜੀ ਰੱਖਿਆ ਤੇ ਗੁਰੂ ਜੀ ਅੱਗੇ ਸਿੱਖੀ ਦਾਨ ਵਾਸਤੇ ਬੇਨਤੀ ਕੀਤੀ। ਗੁਰੂ ਜੀ ਨੇ ਸਤਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਜਦ ਝੀਵਰ ਕਨਾਤ ਤੋਂ ਬਾਹਰ ਹੋਇਆ ਤਾਂ ਫੇਰ ਉਸੇ ਤਰ੍ਹਾਂ ਦਾ ਮੂਰਖ ਬਣ ਗਿਆ। ਪੰਡਤ ਹੋਰੀਂ ਸਾਰਾ ਦਿਨ ਗੁਰੂ ਜੀ ਦੀ ਸੇਵਾ ਵਿੱਚ ਲੱਗੇ ਰਹੇ। ਸਤਿਗੁਰਾਂ ਪਾਸੋਂ ਅਤੁੱਟ ਦਾਤ ਸਿੱਖੀ ਦੀ ਪ੍ਰਾਪਤ ਕੀਤੀ। ਅਗਲੇ ਭਲਕ ਗੁਰੂ ਜੀ ਪੰਡਤ ਨੂੰ ਧੀਰਜ ਦੇ ਕੇ ਅੱਗੇ ਨੂੰ ਰਵਾਨਾ ਹੋਏ। ਵਜ਼ੀਰ ਵੀ ਗੁਰੂ ਜੀ ਦਾ ਚਰਿੱਤਰ ਦੇਖ ਕੇ ਅਤਿਅੰਤ ਸ਼ਰਧਾਵਾਨ ਹੋਇਆ। ਉੱਥੋਂ ਚੱਲਦੇ ਚੱਲਦੇ ਰਸਤੇ ਵਿੱਚ ਦਰਸ਼ਨ ਦਿੰਦੇ ਹੋਏ ਦਿੱਲੀ ਦੀ ਹੱਦ ਵਿੱਚ ਪਹੁੰਚ ਗਏ। ਵਜ਼ੀਰ ਨੇ ਆਪਣੇ ਆਦਮੀ ਦੌੜਾ ਕੇ ਰਾਜਾ ਜੈ ਸਿੰਘ ਨੂੰ ਖਬਰ ਭੇਜੀ। ਰਾਜਾ ਜੈ ਸਿੰਘ ਰਾਜਸੀ ਸਮਾਨ ਲਸ਼ਕਰ ਲੈ ਕੇ ਅਗਵਾਨੀ ਲਈ ਤੁਰਿਆ। 12 ਕੋਹ ਉਰੇ ਗੁਰੂ ਜੀ ਨੂੰ ਆਣ ਮਿਲਿਆ। ਪਰਮ ਨਾਲ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਨੇ ਬੜੀ ਕਿਰਪਾ ਕੀਤੀ ਹੈ ਜੋ ਆਪਣੇ ਸੇਵਕ ਸਮਝ ਕੇ ਦਰਸ਼ਨ ਦਿੱਤਾ ਹੈ। ਮੈਂ ਆਪ ਦੀ ਪ੍ਰਤਿਗਿਆ ਸੁਣ ਲਈ ਹੈ, ਜਿੱਥੋਂ ਤੱਕ ਹੋ ਸਕੇਗਾ ਪਾਤਸ਼ਾਹ ਨੂੰ ਰੋਕੀ ਰੱਖਾਂਗਾ। ਅੱਵਲ ਤਾਂ ਪਾਤਸ਼ਾਹ ਦੇ ਮਨ ਵਿੱਚ ਵੀ ਆਪ ਦਾ ਡਰ ਬੱਝ ਗਿਆ ਹੈ, ਜਦ ਤੋਂ ਆਪ ਦੇ ਭਰਾਤਾ ਸ੍ਰੀ ਰਾਮ ਰਾਏ ਜੀ ਨੇ ਕਿਹਾ ਹੈ ਕਿ ਮੇਰੇ ਨਾਲੋਂ ਲੱਖਾਂ ਗੁਣਾ ਸ਼ਕਤੀ ਉਹਨਾਂ ਵਿੱਚ ਭਰ ਗਈ ਹੈ। ਸੋ ਆਪ ਦਿੱਲੀ ਦੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਰਾਜਾ ਜੈ ਸਿੰਘ ਨੰਗੀ ਪੈਰੀਂ ਹੋ ਕੇ ਗੁਰੂ ਜੀ ਦੀ ਪਾਲਕੀ ਨਾਲ ਤੁਰ ਪਿਆ। ਕੁਝ ਦੂਰ ਜਾ ਕੇ ਗੁਰੂ ਜੀ ਨੇ ਕਿਹਾ, "ਰਾਜਾ ਜੀ, ਅਸੀਂ ਤੁਹਾਡੇ ਤੇ ਪ੍ਰਸੰਨ ਹਾਂ, ਆਪ ਆਪਣੀ ਅਸਵਾਰੀ ਤੇ ਹੋ ਜਾਓ।" ਦਿੱਲੀ ਵਿੱਚ ਪ੍ਰਵੇਸ਼ ਹੋਣ ਸਮੇਂ ਰਾਜੇ ਦੇ ਇੰਤਜ਼ਾਮ ਅਨੁਸਾਰ ਗੁਰੂ ਜੀ ਉੱਪਰ ਬੇਅੰਤ ਫੁੱਲਾਂ ਦੀ ਵਰਖਾ ਕੀਤੀ ਗਈ, ਵਾਜਿਆਂ ਨਾਲ ਸਲਾਮੀ ਹੋਈ, ਬੰਦੂਕਾਂ ਦੇ ਫੈਰ ਹੋਏ, ਬਹੁਤ ਹੀ ਖੁਸ਼ੀ ਮਨਾਈ ਗਈ। ਸੁੰਦਰ ਜਗ੍ਹਾ ਤੇ ਗੁਰੂ ਜੀ ਦਾ ਡੇਰਾ ਲਵਾਇਆ ਗਿਆ। ਦਿੱਲੀ ਦੀਆਂ ਸੰਗਤਾਂ ਹੁੰਮ ਹੁਮਾ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਈਆਂ। ਭੇਟਾ ਦੇ ਅੰਬਾਰ ਲੱਗ ਗਏ। ਸੰਧਿਆ ਤੱਕ ਸੰਗਤਾਂ ਦੀ ਭੀੜ ਲੱਗ ਰਹੀ। ਅਗਲੇ ਭਲਕ ਦਿਨ ਚੜ੍ਹਦਿਆਂ ਨਾਲ ਦਿੱਲੀ ਦੇ ਵਸਨੀਕ ਬਿਮਾਰਾਂ ਦੇ ਸੈਂਕੜੇ ਮੰਜੇ ਗੁਰੂ ਜੀ ਦੇ ਤੰਬੂ ਦੇ ਅੱਗੇ ਆ ਪਏ। ਰਾਜਾ ਜੈ ਸਿੰਘ ਦੇਖ ਕੇ ਹੈਰਾਨ ਹੋ ਗਿਆ ਕਿ ਦੇਖੀਏ ਗੁਰੂ ਜੀ ਇਹਨਾਂ ਬਿਮਾਰਾਂ ਨੂੰ ਕੀ ਬਚਨ ਬੋਲਦੇ ਹਨ। ਗੁਰੂ ਜੀ ਨੇ ਬਿਮਾਰਾਂ ਤੇ ਕਿਰਪਾ ਦ੍ਰਿਸ਼ਟੀ ਕਰਨੀ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਦੀਵਾਨ ਵਿੱਚ ਆਉਣ ਵਾਸਤੇ ਤੰਬੂ ਤੋਂ ਬਾਹਰ ਨਿਕਲੇ। ਅੱਗੇ ਬਿਮਾਰਾਂ ਦੇ ਮੰਜਿਆਂ ਨੂੰ ਦੇਖ ਕੇ ਸਭ ਤੇ ਕਿਰਪਾ ਦ੍ਰਿਸ਼ਟੀ ਦੀ ਨਿਗਾਹ ਕੀਤੀ। ਜਿਹੜੇ ਪੁਰਸ਼ ਕਈ ਕਈ ਮਹੀਨਿਆਂ ਦੇ, ਦਿਨਾਂ ਦੇ, ਵਰ੍ਹਿਆਂ ਦੇ ਮਾਂਦੇ ਪਏ ਹੋਏ ਸਨ, ਸਭ ਇੱਕਦਮ ਰਾਜੀ ਬਾਜੀ ਹੋ ਕੇ ਮੰਜਿਆਂ ਤੋਂ ਉੱਠ ਖਲੋਤੇ ਤੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖਣ ਲੱਗੇ। ਗੁਰੂ ਜੀ ਸਭ ਨੂੰ ਦੀਵਾਨ ਵਿੱਚ ਲੈ ਗਏ। ਸਭ ਦੀ ਉੱਚੀ ਆਵਾਜ਼ ਨਾਲ ਆਸਮਾਨ ਗੂੰਜ ਉੱਠਿਆ, "ਧੰਨ ਗੁਰੂ ਹਰਿਕ੍ਰਿਸ਼ਨ ਜੀ, ਧੰਨ ਗੁਰੂ ਹਰਿਕ੍ਰਿਸ਼ਨ ਜੀ।" ਜੈ ਜੈ ਸ਼ਹਿਰ ਵਿੱਚ ਬੜਾ ਜਸ ਫੈਲ ਗਿਆ। ਜਿਹੜੇ ਸਰਧਾ ਤੋਂ ਹੀਨ ਪੁਰਸ਼ ਸਨ, ਉਹ ਵੀ ਆਪਣੇ ਮਤਲਬ ਵਾਸਤੇ ਹਿੰਦੂ, ਬ੍ਰਾਹਮਣ, ਮੁਸਲਮਾਨ ਆਪੋ ਆਪਣਿਆਂ ਬਿਮਾਰਾਂ ਨੂੰ ਲੈ ਕੇ ਆ ਗਏ ਤੇ ਕਨਾਤਾਂ ਦੇ ਬਾਹਰ ਬੈਠ ਕੇ ਉਡੀਕ ਕਰਨ ਲੱਗੇ। ਗੁਰੂ ਜੀ ਸਵਾ ਪਹਿਰ ਸੰਗਤਾਂ ਨੂੰ ਦਰਸ਼ਨ ਉਪਦੇਸ਼ ਦੇ ਕੇ ਦੀਵਾਨ ਤੋਂ ਉੱਠ ਕਨਾਤ ਤੋਂ ਬਾਹਰ ਨਿਕਲ ਕੇ ਸਭ ਤੇ ਕਿਰਪਾ ਦ੍ਰਿਸ਼ਟੀ ਕੀਤੀ। ਉਹ ਵੀ ਰਾਜੀ ਹੋ ਕੇ ਗੁਰੂ ਜੀ ਦੇ ਚਰਨਾਂ ਦੇ ਦਾਸ ਬਣ ਗਏ। ਸੰਧਿਆ ਤੱਕ ਦਿੱਲੀ ਵਿੱਚ ਕੋਈ ਵੀ ਦੁਖੀਆ ਨਾ ਰਿਹਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।